ਜੁਗ ਜੁਗ ਅਟਲ, ਲੋਕ ਪਰਲੋਕ ਦੇ ਰਾਖੇ, ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਇਤਿਹਾਸਕ ਦਿਨ ਹੈ, 2 ਦਸੰਬਰ, ਔਰ ਇਸ ਇਤਿਹਾਸਕ ਦਿਨ ਦੇ ਉੱਤੇ ਅੱਜ ਪੰਥ ਦੀ ਪਾਰਟੀ ਨੇ ਜੋ ਵਾਅਦਾ ਕੀਤਾ ਸੀ ਪੰਜ ਮੈਂਬਰੀ ਭਰਤੀ ਕਮੇਟੀ ਦੇ ਰਾਹੀਂ ਸਿੱਖ ਸੰਗਤ ਦੇ ਨਾਲ ਕਿ ਸਾਡਾ ਮੁੱਖ ਦਫ਼ਤਰ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਹੋਏਗਾ, ਔਰ ਅੱਜ ਉਸ ਵਾਅਦੇ ਦੀ ਪੂਰਤੀ ਕੀਤੀ ਹੈ ਤੁਸੀਂ ਸਾਰਿਆਂ ਨੇ ਰਲ ਮਿਲ ਕੇ। ਔਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਅੱਜ ਆਪਣੀ ਪਾਰਟੀ ਨੇ ਮੁੱਖ ਦਫ਼ਤਰ ਜਿਹੜਾ ਹੈ ਉਹ ਖੋਲ੍ਹਿਆ। 2 ਦਸੰਬਰ ਦਾ ਦਿਨ ਕਿਉਂ ਇਤਿਹਾਸਕ ਹੈ? ਪਹਿਲਾਂ ਵੀ ਬਹੁਤ ਹੁਕਮਨਾਮੇ ਹੋਏ ਨੇ sri akal takhat sahib ਤੋਂ, ਤੇ 2 ਦਸੰਬਰ ਨੂੰ ਹੋਏ ਹੁਕਮਨਾਮਿਆਂ ਦੇ ਵਿੱਚ ਵਿਲੱਖਣਤਾ ਕੀ ਹੈ? ਸਭ ਤੋਂ ਵੱਡੀ ਵਿਲੱਖਣਤਾ ਹੈ ਕਿ ਇਤਿਹਾਸ ਦੇ ਵਿੱਚ ਕਦੇ ਵੀ ਜਿੰਨਾ ਦਬਾਅ 2 ਦਸੰਬਰ ਤੋਂ ਪਹਿਲਾਂ ਜਥੇਦਾਰਾਂ ਦੇ ਉੱਤੇ ਪਾਇਆ, ਜਿਵੇਂ ਪਹਿਲਾਂ ਵੀ ਕਿਹਾ ਇਸ ਮੰਚ ਤੋਂ ਕਿ ਸਾਡੀ ਮਰਜ਼ੀ ਦੇ ਹੁਕਮਨਾਮੇ ਜਾਰੀ ਕਰੋ, ਮੈਨੂੰ ਨਹੀਂ ਲੱਗਦਾ ਕਿ ਇਤਿਹਾਸ ਦੇ ਵਿੱਚ ਕਦੇ ਕਿਸੇ ਸਿੰਘ ਸਾਹਿਬ ਦੇ ਉੱਤੇ ਇੰਨਾ ਦਬਾਅ ਪਿਆ ਹੋਵੇ। ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ, ਉਹਦੇ ਇਰਦ ਗਿਰਦ ਡੋਗਰਿਆਂ ਦਾ ਜਮਾਵੜਾ ਸੀ, ਪਰ ਉਹਦੇ ਜਿਉਂਦੇ ਜੀ ਪੂਰੀ ਤਰ੍ਹਾਂ ਡੋਗਰੇ ਜਿਹੜੇ ਹੈ ਉਹਦੇ ਤੇ ਹਾਵੀ ਨਹੀਂ ਸੀ। ਉਹਦਾ ਕੀ ਸਬੂਤ ਹੈ ਵੀ ਡੋਗਰੇ ਪੂਰੀ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਤੇ ਹਾਵੀ ਨਹੀਂ ਸੀ ਹੋਏ? ਜੇ ਡੋਗਰੇ ਮਹਾਰਾਜਾ ਰਣਜੀਤ ਸਿੰਘ ਤੇ ਪੂਰੀ ਤਰ੍ਹਾਂ ਹਾਵੀ ਹੁੰਦੇ ਤੇ ਜਦੋਂ ਸਿੱਖ ਪੰਥ ਦੇ ਮਹਾਨ ਜਥੇਦਾਰ ਸਿੰਘ ਸਾਹਿਬ ਬਾਬਾ ਅਕਾਲੀ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਤਲਬ ਕੀਤਾ ਸੀ ਤੇ ਤਨਖਾਹ ਲਾਈ ਸੀ, ਇਹਨਾਂ ਡੋਗਰਿਆਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੰਨ ਜ਼ਰੂਰ ਭਰਨੇ ਸੀ ਕਿ ਇਸ ਅਕਾਲੀ ਫੂਲਾ ਸਿੰਘ ਦੇ ਪਿੱਛੇ ਅੰਗਰੇਜ਼ਾਂ ਦਾ ਹੱਥ ਹੈ। ਪਰ ਐਸਾ ਨਹੀਂ ਹੋਇਆ।
ਇਹ ਅੱਜ ਦੇ ਡੋਗਰਿਆਂ ਨੇ ਕਿਹਾ ਕਿ ਜਿਹੜਾ 2 ਦਸੰਬਰ ਨੂੰ ਹੁਕਮਨਾਮਾ ਹੋਇਆ, ਇਹਦੇ ਪਿੱਛੇ ਬੀਜੇਪੀ ਦਾ ਹੱਥ। ਉਹਨਾਂ ਡੋਗਰਿਆਂ ਨੇ ਕਿਹਾ ਜਿਹੜੇ ਬੀਜੇਪੀ ਦੇ ਨਾਲ ਮਿਲਣ ਵਾਸਤੇ ਤਰਲੋ ਮੱਛੀ ਹੋ ਰਹੇ। ਜਦੋਂ ਬੀਜੇਪੀ ਦਾ ਇੱਕ ਲੀਡਰ ਬਿਆਨ ਦਿੰਦਾ ਨਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਤੇ ਬੀਜੇਪੀ ਦਾ ਸਮਝੌਤਾ ਜ਼ਰੂਰੀ ਹੈ, ਤੇ ਸਭ ਤੋਂ ਵੱਧ ਉਹਨੂੰ ਕੌਣ ਪ੍ਰਚਾਰਦਾ? ਭਗੌੜਿਆਂ ਦਾ IT wing. ਭਗੌੜਿਆਂ the IT wing ਪ੍ਰਚਾਰਦਾ ਵੀ ਦੇਖੋ, ਸਾਡੇ ਬਿਨਾਂ ਬੀਜੇਪੀ ਦਾ ਸਰਦਾ ਨਹੀਂ ਹੈ, ਸਾਡਾ ਬੀਜੇਪੀ ਦੇ ਨਾਲ ਸਮਝੌਤਾ ਹੋਣਾ ਹੈ। ਔਰ ਟੀਵੀ ਚੈਨਲਾਂ ਦੇ ਉੱਤੇ ਆ ਕੇ ਬਿਆਨ ਦਿੱਤੇ ਜਾਂਦੇ ਨੇ ਇਸ ਸਮਝੌਤੇ ਦੀ ਹਮਾਇਤ ਦੇ ਵਿੱਚ। ਤੇ ਉਹ ਸਾਨੂੰ ਕਹਿੰਦਾ ਕਿ ਇਹ 2 ਦਸੰਬਰ ਦਾ ਹੁਕਮਨਾਮਾ ਜਿਹੜਾ ਹੈ, ਇਹ ਬੀਜੇਪੀ ਦੇ ਇਸ਼ਾਰਿਆਂ ਤੇ ਹੋਇਆ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ 'ਚ ਖੜੇ ਆ। ਜਿਹੜੀਆਂ ਜ਼ੁਬਾਨਾਂ ਇਹ ਕਹਿੰਦੀਆਂ ਨੇ ਨਾ ਕਿ 2 ਦਸੰਬਰ ਦਾ ਹੁਕਮਨਾਮਾ ਬੀਜੇਪੀ ਦੇ ਇਸ਼ਾਰਿਆਂ ਤੇ ਹੋਇਆ, ਉਹ ਜ਼ੁਬਾਨਾਂ ਸੜ ਜਾਣ ਤੇ ਜਾਂ ਫਿਰ ਅਕਾਲ ਪੁਰਖ ਸਾਨੂੰ ਸਜ਼ਾ ਦੇ। ਇਹ ਪਹਿਲੀ ਵਾਰੀ ਹੋਇਆ ਕਿ ਪੰਜ ਸਿੰਘ ਸਾਹਿਬਾਨਾਂ ਦੇ ਹੁਕਮਨਾਮਿਆਂ ਤੇ ਜਿਹੜਾ ਹੈ ਉਹ ਬਹੁਤ ਵੱਡਾ ਕਿੰਤੂ ਪਰੰਤੂ ਕੀਤਾ ਉਸ ਜਮਾਤ ਨੇ ਜਿਹਦਾ ਜਨਮ sri akal takhat sahib ਦੀ ਫਸੀਲ ਤੋਂ ਹੋਇਆ। ਇਸ ਤੋਂ ਵੱਧ ਕੇ ਮਾੜੀ ਗੱਲ ਕੀ ਹੋ ਸਕਦੀ ਹੈ ਸਾਧ ਸੰਗਤ? 2 ਦਸੰਬਰ ਤੋਂ ਪਹਿਲਾਂ ਤੁਸੀਂ ਮਾਨਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ ਇੱਕ ਬਿਆਨ ਸੁਣਿਆ ਹੋਣਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੇਰੇ ਪਰਿਵਾਰ ਦੀ ਰੇਕੀ ਹੋ ਰਹੀ ਹੈ। sri akal takhat sahib ਤੇ ਕਿਹਾ ਸੀ, ਇਹ 2 ਦਸੰਬਰ ਤੋਂ ਪਹਿਲਾਂ ਕਿਹਾ ਸੀ। ਔਰ ਵਾਕਈ ਇਹ ਕੁਝ ਹੋ ਰਿਹਾ ਸੀ, ਪਰਿਵਾਰਾਂ ਦੀਆਂ ਰੇਕੀਆਂ ਕਰਵਾਈਆਂ ਜਾ ਰਹੀਆਂ ਸੀ ਔਰ ਪਰਿਵਾਰਾਂ ਦੀ ਕਿਰਦਾਰ ਕੁਸ਼ੀ ਕਰਵਾਈ ਜਾ ਰਹੀ ਸੀ। ਜਦੋਂ ਲਾਲਚ ਦੇ ਨਾਲ ਗੱਲ ਨਾ ਬਣੀ ਤੇ ਡਰਾਵੇ ਦਿੱਤੇ ਜਾ ਰਹੇ ਸੀ ਕਿ ਜੇ ਸਾਡੇ ਖਿਲਾਫ ਕੋਈ ਕਾਰਵਾਈ ਹੋ ਗਈ ਤੇ ਅਸੀਂ ਇੰਨਾ ਵੀ ਗਿਰ ਸਕਦੇ ਹਾਂ। ਕਾਰਵਾਈ ਹੋ ਗਈ, ਅਸੀਂ ਨਹੀਂ ਕੀਤੀ। ਜਿਵੇਂ ਛੋਟੇਪੁਰ ਸਾਹਿਬ ਬੋਲ ਕੇ ਗਏ ਆ, ਹੋਰ ਵੀ ਬਹੁਤ ਸਾਰੇ ਬੁਲਾਰੇ ਬੋਲ ਕੇ ਗਏ ਆ, ਇਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਰਹਿਮਤ ਹੋਈ। ਇਹ ਜਿਹੜਾ ਹਾਂ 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 ਅਖਵਾਇਆ, ਕੋਈ ਅਸੀਂ ਨਹੀਂ ਅਖਵਾਇਆ, ਇਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਅਖਵਾਇਆ। ਜਿਹੜਾ ਭਗੌੜਿਆਂ ਦਾ ਪ੍ਰਧਾਨ ਕਹਿੰਦਾ ਨਾ, ਉਹ ਜਦੋਂ ਉਹਨੇ ਰੋਟੀ ਖਵਾਈ ਕੁਝ ਕੁ ਪੱਤਰਕਾਰਾਂ ਨੂੰ ਹੋਟਲ ਦੇ ਵਿੱਚ, ਤੇ ਉਹਨਾਂ ਪੱਤਰਕਾਰਾਂ ਨੂੰ ਕਹਿੰਦਾ, ਮੈਂ ਸੁਣਿਆ ਕਿ ਮੈਂ ਤਾਂ ਉੱਤੇ ਬੌਰਾ ਜਿਹਾ ਹੋ ਗਿਆ ਸੀ, ਮੈਨੂੰ ਸਮਝ ਹੀ ਨਹੀਂ ਲੱਗੀ। ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਬੌਰਾ ਕੀਤਾ ਸੀ, ਬੰਦਿਆਂ ਨੇ ਨਹੀਂ ਕੀਤਾ ਸੀ। ਉਸ ਤਖਤ ਦਾ ਔਰਾ ਜਿਹੜਾ ਹੈ ਉਹ ਐਸਾ ਹੈ ਜਿੱਥੇ ਝੂਠੇ ਜਿਹੜੇ ਨੇ ਨਾ, ਉਹ ਝੂਠ ਚਲਾ ਹੀ ਨਹੀਂ ਸਕਦੇ ਆਪਣੇ। ਇਸ ਕਰਕੇ ਉਹ ਬੌਰਾ ਹੋਇਆ ਸੀ।
2 ਦਸੰਬਰ ਤੋਂ ਪਹਿਲਾਂ ਵੀ ਸਾਡੀ ਕਿਰਦਾਰ ਕੁਸ਼ੀ ਕਰਵਾਈ, ਪਰਿਵਾਰਾਂ ਤੱਕ ਪਹੁੰਚੇ, ਪਰਿਵਾਰਾਂ ਦੀਆਂ ਰੇਕੀਆਂ ਤੱਕ ਕੀਤੀਆਂ, ਤੇ ਜਦੋਂ 2 ਦਸੰਬਰ ਦਾ ਹੁਕਮਨਾਮਾ ਹੋ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਨੀਚਤਾ ਦੀਆਂ ਹੱਦਾਂ ਪਾਰ ਕੀਤੀਆਂ, ਨੀਚਤਾ ਦੀਆਂ ਹੱਦਾਂ ਪਾਰ। ਜਦੋਂ ਤੁਸੀਂ ਮੈਨੂੰ ਸੇਵਾ ਦਿੱਤੀ ਨਾ, ਇਹ ਜਿਹੜੀ ਸੇਵਾ ਮੈਂ ਨਿਭਾ ਰਿਹਾ, ਤੇ ਸਾਡੇ ਨਾਲ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰਿਸ਼ਤੇਦਾਰ ਸੀ, ਐਡੀਸ਼ਨਲ ਮੈਨੇਜਰ, ਉਹਨੂੰ ਕਲਰਕ ਬਣਾ ਕੇ ਉਹਦੀ ਬਦਲੀ ਹਾਪੜ ਕਰ ਦਿੱਤੀ ਵੀ ਇਹ giani harpreet singh ਦੇ ਨੇੜੇ ਹੈ, ਉਹਨਾਂ ਦਾ ਰਿਸ਼ਤੇਦਾਰ। ਆ ਬਡਾਲਾ ਸਾਹਿਬ ਬੋਲ ਕੇ ਗਏ ਨੇ ਧਾਮੀ ਸਾਹਿਬ ਬਾਰੇ ਕਿ ਉਹ ਮੁਲਾਜ਼ਮਤ ਕਰ ਰਿਹਾ ਭਗੌੜੇ ਪ੍ਰਧਾਨ। ਮੈਂ ਉਹਦੇ ਕਿਸੇ ਜਾਣਸ਼ੀਨ ਰਾਹੀਂ ਮੈਂ ਇਹਨਾਂ ਨੂੰ ਸੁਨੇਹਾ ਭਜਵਾਇਆ ਵੀ ਇਹਨਾਂ ਦਾ ਦੱਸ ਦਿਓ ਵੀ ਉਸ ਲੜਕੇ ਦਾ ਕਸੂਰ ਕੀ ਹੈ। ਕਹਿੰਦੇ ਮੇਰੀ ਮਜਬੂਰੀ ਹੈ। ਸਿੱਧਾ ਭਗੌੜਾ ਪ੍ਰਧਾਨ ਫੋਨ ਕਰਦਾ। ਤੇ ਹੁਣ ਕੀ ਹੋਇਆ? ਗਿਆਨੀ ਸੁਲਤਾਨ ਸਿੰਘ ਦੀ ਤਬਦੀਲੀ ਸ਼੍ਰੀ ਮੁਕਤਸਰ ਸਾਹਿਬ ਕਰਤੀ, ਗਿਆਨੀ ਰਘਬੀਰ ਸਿੰਘ ਨੂੰ ਜਬਰੀ ਛੁੱਟੀ ਭੇਜਤਾ। ਜਬਰੀ ਛੁੱਟੀ ਸਜ਼ਾ ਹੁੰਦੀ ਹੈ, ਉਹਨਾਂ ਨੇ ਆਪ ਨਹੀਂ ਛੁੱਟੀ ਲਈ, ਉਹਨਾਂ ਨੂੰ ਛੁੱਟੀ ਭੇਜਿਆ, ਸਜ਼ਾ ਦਿੱਤੀ ਹੈ। ਤੇ ਗੁਨਾਹ ਕੀ ਹੈ? 2 ਦਸੰਬਰ, ਹੋਰ ਕੋਈ ਗੁਨਾਹ ਨਹੀਂ ਹੈ, 2 ਦਸੰਬਰ ਗੁਨਾਹ। ਗਿਆਨੀ ਸੁਲਤਾਨ ਸਿੰਘ ਨੂੰ ਮੁਕਤਸਰ ਸਾਹਿਬ ਬਦਲਿਆ, ਕੀ ਕਸੂਰ ਹੈ, ਕੀ ਗਲਤੀ ਕੀਤੀ ਹੈ? 2 ਦਸੰਬਰ। ਇਤਿਹਾਸ ਨੇ ਇਹਨਾਂ ਨੂੰ ਕਦੇ ਮਾਫ ਨਹੀਂ ਕਰਨਾ, ਇਹ ਗੱਲ ਪੱਕੀ ਹੈ। ਪੱਕੀ ਕਿਉਂ ਹੈ? ਕਿਵੇਂ ਕਹਿ ਸਕਦੇ ਕਿ ਇਤਿਹਾਸ ਇਹਨਾਂ ਨੂੰ ਮਾਫ ਨਹੀਂ ਕਰੂਗਾ? ਕਿਉਂਕਿ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਤੇ ਸਾਨੂੰ ਪੂਰਾ ਵਿਸ਼ਵਾਸ ਹੈ, ਕਿਉਂਕਿ ਇਹਨਾਂ ਨੇ sri akal takhat sahib ਨੂੰ ਢੁੱਡ ਮਾਰੀ ਹੈ। ਤੇ ਇਤਿਹਾਸ ਦੇ ਵਿੱਚ ਦੱਸੋ ਕਿ ਜਿਹਨੇ ਜਿਹਨੇ sri akal takhat sahib ਨੂੰ ਢੁੱਡ ਮਾਰੀ ਹੈ, ਉਹਦਾ ਹਸ਼ਰ ਕੀ ਹੋਇਆ? ਇਹਨਾਂ ਨੇ sri akal takhat sahib ਨੂੰ ਨਹੀਂ, ਬਲਕਿ sri harmandir sahib ਜੀ ਦੇ ਗ੍ਰੰਥੀ, ਮੁੱਖ ਗ੍ਰੰਥੀ ਨੂੰ ਹੱਥ ਪਾ ਕੇ ਇਹਨਾਂ ਨੇ sri harmandir sahib ਨੂੰ ਵੀ ਢੁੱਡ ਮਾਰੀ। ਇਹ ਕਿੱਥੇ ਪ੍ਰਫੁੱਲਤ ਹੋ ਜਾਣਗੇ? ਕੌਣ ਇਹਨਾਂ ਨਾਲ ਸਮਝੌਤਾ ਕਰ ਲੂਗਾ? ਤੇ ਜਿਹੜਾ ਵੀ ਇਹਨਾਂ ਨਾਲ ਸਮਝੌਤਾ ਕਰੂਗਾ ਉਹ ਗਲ ਜੂਗਾ, ਚਾਹੇ ਬੀਜੇਪੀ ਹੈ ਚਾਹੇ ਕਾਂਗਰਸ ਹੈ। ਇੱਕ ਗੱਲ ਚੇਤੇ ਰੱਖਿਓ, ਇਹ ਸਰਾਪੇ ਹੋਏ ਲੋਕ ਨੇ ਤੇ ਸਰਾਪੇ ਹੋਏ ਲੋਕਾਂ ਦੇ ਨਾਲ ਜੇ ਬੀਜੇਪੀ ਖੜ ਗਈ ਨਾ, ਪੰਜਾਬ ਦਾ ਕੀ ਹਿੰਦੁਸਤਾਨ 'ਚ ਉਹਨਾਂ ਦਾ ਰਾਜ ਨਹੀਂ ਰਹਿਣਾ। ਇਹ ਗੱਲ ਪੱਕੀ ਹੈ ਔਰ ਇਹ ਗੱਲ ਉਹ ਵੀ ਜਾਣਦੇ। ਮੈਨੂੰ ਬੀਜੇਪੀ ਦੇ ਇੱਕ ਵੱਡੇ ਲੀਡਰ ਦਾ ਫੋਨ ਆਇਆ, ਮੈਂ ਮੁੱਕਰਦਾ ਨਹੀਂ ਹੈ। ਕਹਿੰਦਾ ਜੀ ਇੱਕ ਗੱਲ ਦੱਸੋ, ਇਹ ਗੋਲਕਾਂ ਚੋਂ ਪੈਸੇ ਕੱਢਦੇ ਸੀ? ਮੈਂ ਕਿਹਾ ਜੀ ਤੁਹਾਨੂੰ ਕਿਵੇਂ ਪਤਾ? ਕਹਿੰਦੇ ਤੁਸੀਂ ਕਿਹਾ ਨਾ ਕਿ 90,000 ਰੁਪਇਆ ਖਾਧਾ ਗੁਰੂ ਦੀ ਗੋਲਕ ਚੋਂ ਵਸੂਲ ਪਾਓ। ਮੈਂ ਕਿਹਾ ਹਾਂਜੀ, ਉਹ ਤਾਂ ਖਾਧਾ ਹੀ ਹੈ। ਕਹਿੰਦੇ ਇਹੋ ਜਿਹੇ ਗੋਲਕਾਂ ਦੇ ਪੈਸੇ ਖਾਣ ਵਾਲਿਆਂ ਨਾਲ ਕਹਿੰਦੇ ਅਸੀਂ ਕਿਵੇਂ ਬਹਿ ਸਕਦੇ? ਤੇ ਉਹਨਾਂ ਨੂੰ ਆਪਣੀ ਗੱਲ ਤੇ ਕਾਇਮ ਰਹਿਣਾ ਚਾਹੀਦਾ। ਤੇ ਗੋਲਕਾਂ ਨਾਲ ਪੈਸੇ ਖਾਣ ਵਾਲਿਆਂ ਨਾਲ ਕਿਵੇਂ ਬਹਿ ਸਕਦਾ? ਇਹ ਸਰਾਪੇ ਨੇ। ਅੱਜ ਦਾ ਇਤਿਹਾਸ ਇਹ ਹਮੇਸ਼ਾ ਹੀ ਇਹਨਾਂ ਨੂੰ ਲਾਹਨਤਾਂ ਪਾਉਂਦਾ ਰਹੂਗਾ। ਇਹਨਾਂ ਦਾ IT wing, ਇਹਨਾਂ ਦੇ ਮੁੱਲ ਦੇ ਕਮੈਂਟ ਬਹੁਤ ਕੁਝ ਲਿਖਦੇ ਆ, ਪਰ ਇਹ ਸੋਸ਼ਲ ਮੀਡੀਆ ਦੇ ਉੱਤੇ ਮੁੱਲ ਦੇ ਕਮੈਂਟ ਜਿਹੜੇ ਆ, ਇਹ ਸਾਡੇ ਮਨੋਬਲ ਨੂੰ ਡੇਗ ਨਹੀਂ ਸਕਦੇ। ਇਹ ਗੱਲ ਚੇਤੇ ਰੱਖਣ, ਇਹ ਮੁੱਲ ਦੇ ਕਮੈਂਟ ਸਾਡੇ ਮਨੋਬਲ ਨੂੰ ਨਹੀਂ ਡੇਗ ਸਕਦੇ ਆ। ਬਡਾਲਾ ਸਾਹਿਬ ਕਹਿ ਕੇ ਗਏ ਆ, ਕਹਿੰਦੇ ਜੀ ਸਾਨੂੰ ਕਹਿੰਦੇ ਇਹਨਾਂ ਦਾ ਨਾਂ ਨਾ ਲਿਆ ਕਰੋ। ਬਡਾਲਾ ਸਾਹਿਬ ਸਾਨੂੰ ਵੀ ਕਹਿੰਦੇ ਇਹਨਾਂ ਦਾ ਨਾਂ ਨਾ ਲਿਆ ਕਰੋ, ਪਰ ਕਰੀਏ ਕੀ? ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦਾ ਪ੍ਰਸੰਗ ਸੁਣਾਉਣਾ ਤੇ ਔਰੰਗਜ਼ੇਬ ਦਾ ਨਾਂ ਤਾਂ ਲੈਣਾ ਹੀ ਪੈਣਾ। ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਪ੍ਰਸੰਗ ਸੁਣਾਉਣਾ ਤੇ ਵਜ਼ੀਰ ਖਾਨ ਦਾ ਨਾਂ ਲੈਣਾ ਹੀ ਪੈਣਾ। ਵਜ਼ੀਰ ਖਾਨ ਦਾ ਨਾਂ ਲਏ ਬਿਨਾਂ ਛੋਟੇ ਸਾਹਿਬਜ਼ਾਦਿਆਂ ਦੀ ਇਤਿਹਾਸ ਦਾ ਜਿਹੜਾ ਗਾਥਾ ਹੈ ਉਹ ਅਧੂਰੀ ਹੈ। ਔਰੰਗਜ਼ੇਬ ਦਾ ਨਾਂ ਲਏ ਤੋਂ ਬਿਨਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੀ ਗਾਥਾ ਅਧੂਰੀ ਹੈ। ਇਹ ਸਾਨੂੰ ਲੈਣੇ ਪੈਣੇ ਆ ਨਾਂ। ਇਹਨਾਂ ਦਾ ਨਾਂ ਲਏ ਬਿਨਾਂ 2 ਦਸੰਬਰ ਦੇ ਹੁਕਮਨਾਮੇ ਦਾ ਇਤਿਹਾਸ ਸੁਣਾਇਆ ਹੀ ਨਹੀਂ ਜਾ ਸਕਿਆ ਕਰਨਾ ਨਸਲਾਂ ਤੋਂ। ਇਹ ਹਰ ਸਾਲ ਸੁਣਾਇਆ ਜਾਂਦਾ ਰਹੇਗਾ। ਮੈਂ ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਤੁਸਾਂ ਨੇ ਅੱਜ ਦੇ ਦਿਨ ਆ ਕੇ ਇੱਥੇ ਹਾਜ਼ਰੀਆਂ ਭਰੀਆਂ ਨੇ। ਹਾਲਾਂਕਿ ਸਾਰੇ ਲੀਡਰ ਸਾਹਿਬਾਨ ਦੇ ਰੁਝੇਵੇਂ ਬਹੁਤ ਹੈ, ਇਲੈਕਸ਼ਨ ਅਨਾਉਂਸ ਹੋ ਗਏ ਨੇ ਬਲਾਕ ਸਮਤੀਆਂ, ਜ਼ਿਲ੍ਹਾ ਪ੍ਰੀਸ਼ਦ ਦੇ, ਔਰ ਸਾਰੇ ਲੀਡਰ ਸਾਹਿਬਾਨਾਂ ਦਾ ਧਿਆਨ ਜਿਹੜਾ ਹੈ ਉਧਰ ਕੇਂਦਰਿਤ ਹੈ, ਪਰ ਫਿਰ ਵੀ ਤੁਸੀਂ ਜਿਹੜਾ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ। ਨਾਂ ਮੰਚ ਤੋਂ ਮੰਚ ਸਕੱਤਰ ਨੇ ਵਾਰ-ਵਾਰ ਲੈ ਦਿੱਤੇ ਨੇ, ਮੈਂ ਨਾਂ ਨਹੀਂ ਲਾਂਗਾ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੈਂ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ। ਦੂਜੀ ਗੱਲ, ਜਿਵੇਂ ਚੰਦੂ ਮਾਜਰਾ ਸਾਹਿਬ ਨੇ ਕਿਹਾ ਕਿ ਤੁਹਾਨੂੰ ਅਧਿਕਾਰ ਦਿੰਦੇ ਆ ਜ਼ਿਲ੍ਹਾ ਪ੍ਰਧਾਨ ਬਣਾਉਣ ਦਾ। ਚੰਦੂ ਮਾਜਰਾ ਸਾਹਿਬ ਵਰਕਿੰਗ ਕਮੇਟੀ ਬਣਾਉਣ ਦੇ ਵੀ ਮੈਨੂੰ ਅਧਿਕਾਰ ਦਿੱਤੇ ਸੀ, ਜਿਹੋ ਜਿਹੀ ਮੇਰੀ ਸਮਝ ਸੀ ਮੈਂ ਬਣਾਤੀ। ਮੈਨੂੰ ਅਹੁਦੇਦਾਰ ਨਿਯੁਕਤ ਕਰਨ ਦੇ ਵੀ ਅਧਿਕਾਰ ਸੀ, ਜਿੰਨੀ ਕੁ ਮੈਨੂੰ ਰਾਜਨੀਤਿਕ ਸਮਝ ਸੀ ਮੈਂ ਅਹੁਦੇਦਾਰ ਸਥਾਪਿਤ ਕਰਤੇ। ਤੇ ਤੁਸੀਂ ਮੈਨੂੰ ਜੇ ਜ਼ਿਲ੍ਹਾ ਪ੍ਰਧਾਨ ਬਣਾਉਣ ਦੇ ਅਧਿਕਾਰ ਦਿੱਤੇ ਆ ਤੇ ਜਿੰਨੀ ਕੁ ਮੈਨੂੰ ਸਮਝ ਆ ਮੈਂ ਜ਼ਿਲ੍ਹਾ ਪ੍ਰਧਾਨ ਵੀ ਤੁਹਾਡੇ ਕਹਿਣ ਤੇ ਲਾ ਦੂੰਗਾ, ਪਰ ਜੇ ਕੋਈ ਊਚ ਨੀਚ ਹੁੰਦੀ ਹੈ ਤੇ ਉਹ ਤੁਸੀਂ ਸੰਭਾਲਣੀ ਹੈ, ਉਹ ਮੈਂ ਨਹੀਂ ਸੰਭਾਲਣੀ, ਨਾ ਹੀ ਮੈਨੂੰ ਸੰਭਾਲਣ ਦਾ ਤਜਰਬਾ ਹੈ। ਇਸ ਕਰਕੇ ਆਪਾਂ ਪਾਰਟੀ ਨੂੰ ਮਜ਼ਬੂਤ ਕਰੀਏ। ਮੈਂ ਇੱਕ ਲੀਡਰਸ਼ਿਪ ਨੂੰ ਜ਼ਰੂਰ ਕਹਿਣਾ ਚਾਹਾਂਗਾ ਕਿ ਵੱਧ ਤੋਂ ਵੱਧ, ਵੱਧ ਤੋਂ ਵੱਧ ਨਵੀਂ ਲੀਡਰਸ਼ਿਪ ਨੂੰ ਆਪਾਂ ਸਪੇਸ ਦਈਏ, ਬਹੁਤੀ ਨਾ ਦਈਏ, 40-50% ਸਪੇਸ ਜਿਹੜੀ ਹੈ ਨੌਜਵਾਨਾਂ ਨੂੰ, ਨਵੀਂ ਲੀਡਰਸ਼ਿਪ ਨੂੰ ਆਪਾਂ ਜ਼ਰੂਰ ਦਈਏ। ਤੇ ਉਹ ਸਪੇਸ ਕਿਵੇਂ ਮਿਲਣੀ ਹੈ? ਉਹ ਸਪੇਸ ਉਦੋਂ ਮਿਲਣੀ ਹੈ ਜਦੋਂ ਬਾਹਾਂ ਫੜ ਫੜ ਕੇ ਨੌਜਵਾਨਾਂ ਦੀਆਂ ਅਸੀਂ ਅੱਗੇ ਕਰਾਂਗੇ, ਫਿਰ ਸਪੇਸ ਮਿਲਣੀ ਹੈ। ਤੇ ਆਪਾਂ ਸਪੇਸ ਦਈਏ, ਨਵੀਂ ਜਦੋਂ ਲੀਡਰਸ਼ਿਪ ਜਿਹੜੀ ਹੈ ਉਹ ਸਾਡੇ ਨਾਲ ਆਏਗੀ, ਤੁਰੇਗੀ, ਤੇ ਸਾਡੀ ਪਾਰਟੀ ਜਿਹੜੀ ਹੈ ਉਹ ਜ਼ਿੰਦਾ ਦਿਲ ਹੋਏਗੀ ਔਰ ਰਵਾਨਗੀ ਜਿਹੜੀ ਹੈ ਉਹ ਪਾਰਟੀ ਚ ਆਏਗੀ। ਇੱਕ ਤਾਂ ਇਹ ਮੇਰੀ ਹੱਥ ਜੋੜ ਕੇ ਅਪੀਲ ਹੈ। ਦੂਜੀ ਇਹ ਅਪੀਲ ਹੈ ਕਿ ਆਪਾਂ ਹੁਣ ਵਰਕ ਕਰੀਏ। ਮੈਨੂੰ ਲੱਗਦਾ 3 ਮਹੀਨੇ ਹੋ ਗਏ ਇਹ ਸੇਵਾ ਨੂੰ ਸੰਭਾਲੇ ਹੋਏ, ਔਰ ਇੱਕ ਵੀ ਪ੍ਰੋਗਰਾਮ ਜਿਹੜਾ ਜਿਹਦੇ ਵਿੱਚ 500-700 ਹਜ਼ਾਰ ਦਾ ਇਕੱਠ ਹੋਵੇ ਤੇ ਮੈਂ ਉਹਦੇ ਵਿੱਚ ਜਾ ਕੇ ਬੋਲਿਆ ਹੋਵਾਂ, ਐਸਾ ਕਦੇ ਨਹੀਂ ਹੋਇਆ। 6 ਮਹੀਨੇ 10 ਫਰਵਰੀ ਨੂੰ ਮੈਨੂੰ ਇਹਨਾਂ ਨੇ ਫਾਰਗ ਕੀਤਾ ਭਗੌੜੇ ਦਲ ਨੇ ਜਥੇਦਾਰੀ ਤੋਂ, ਤੇ 11 ਅਗਸਤ ਨੂੰ ਤੁਸੀਂ ਮੈਨੂੰ ਸੇਵਾ ਦਿੱਤੀ ਹੈ। 10 ਫਰਵਰੀ ਤੋਂ ਲੈ ਕੇ 11 ਅਗਸਤ ਤੱਕ ਮੈਂ ਕੋਈ ਘਰੇ ਬੈਠ ਕੇ ਮੱਖੀਆਂ ਨਹੀਂ ਮਾਰੀਆਂ, ਮੈਂ ਕਿਤਾਬਾਂ ਪੜ੍ਹੀਆਂ, ਤਿਆਰੀ ਕੀਤੀ ਹੈ। ਸ਼ੰਗਾਨੀ ਕਮਿਸ਼ਨ ਕੀ ਕਹਿੰਦਾ ਹੈ, ਸ਼ੰਗਾਨੀ ਕਮਿਸ਼ਨ ਦੀ ਰਿਪੋਰਟ ਕੀ ਕਹਿੰਦੀ ਹੈ, ਮੈਂ ਸਾਰੀ ਐਨਾਲਿਸਿਸ ਕੀਤੇ ਨੇ। ਪਿੰਡਾਂ ਦੀਆਂ ਗਲੀਆਂ, ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਾ ਕੇ ਉਹ ਦੁਬਾਰਾ ਸ਼ੰਗਾਨੀ ਕਮਿਸ਼ਨ ਦੀ ਜਿਹੜੀ ਰਿਪੋਰਟ ਹੈ ਨਾ ਉਹਦੇ ਬਾਰੇ ਦੱਸਾਂਗੇ। ਪੁਰਾਣੇ ਲੀਡਰ ਜਾਣਦੇ ਆ ਸ਼ੰਗਾਨੀ ਕਮਿਸ਼ਨ ਕਿਉਂ ਬਣਿਆ ਸੀ, ਕਿਵੇਂ ਬਣਿਆ ਸੀ ਤੇ ਕਾਹਦੇ ਲਈ ਬਣਿਆ ਸੀ। ਇਹ ਜਿਹੜੇ ਕਹਿੰਦੇ ਆ ਨਾ ਬੜੇ ਇਮਾਨਦਾਰ, ਬੜੇ ਇਮਾਨਦਾਰ, ਇਹਨਾਂ ਨੂੰ ਅਸੀਂ ਦੱਸਾਂਗੇ ਕਿੰਨੇ ਕੁ ਇਮਾਨਦਾਰ ਹੈ। ਇਹ ਸ਼ੰਗਾਨੀ ਕਮਿਸ਼ਨ ਦੀਆਂ ਰਿਪੋਰਟਾਂ ਦੇ ਵਿੱਚ ਹਰਫ ਜਿਹੜੇ ਨੇ ਉਹ ਦੱਸਦੇ ਨੇ। ਹੋਰ ਬਹੁਤ ਕੁਝ ਹੈ, ਹੋਰ ਬਹੁਤ ਕੁਝ। ਤੁਸੀਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਕਰੋ, 5-5 7-700 ਦੇ ਇਕੱਠ ਕਰੋ, ਮੈਂ ਆ ਕੇ ਜਿਹੜਾ ਉਹ ਬੋਲਾਂਗਾ ਤੇ ਫਿਰ ਦੱਸਾਂਗੇ ਕਿ ਇਹਨਾਂ ਦੀ ਇਮਾਨਦਾਰੀ ਕਿੱਡੀ ਕੁ ਵੱਡੀ, ਕੀ ਕੀਤਾ ਇਹਨਾਂ ਨੇ ਜਿਹਦੇ ਤੇ ਕੌਮ ਫਖਰ ਕਰੇ।
ਕੀ ਕੀਤਾ ਇਹਨਾਂ ਨੇ ਜਿਹਦੇ ਤੇ ਕੌਮ ਫਖਰ ਕਰੇ? ਉਹ ਅਸੀਂ ਦੱਸਾਂਗੇ ਫਿਰ ਜਾ ਕੇ ਪਿੰਡਾਂ ਦੀਆਂ ਗਲੀਆਂ ਤੇ ਪਿੰਡਾਂ ਦੀਆਂ ਸੱਥਾਂ ਦੇ ਵਿੱਚ। ਤੁਸੀਂ ਇੱਕ ਵਾਰੀ ਮੌਕਾ ਦਿਓ, ਪ੍ਰੋਗਰਾਮ ਬਣਾਓ। ਇਲੈਕਸ਼ਨ ਚੱਲ ਰਹੇ ਨੇ, ਇਲੈਕਸ਼ਨ ਤੋਂ ਫ੍ਰੀ ਹੋ ਜਾਓ। ਉਸ ਤੋਂ ਬਾਅਦ ਜਿੰਨੇ ਵੀ ਲੀਡਰ ਸਾਹਿਬਾਨ ਬੈਠੇ ਨੇ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ, ਆਪਣੇ ਆਪਣੇ ਹਲਕਿਆਂ ਦੇ ਵਿੱਚ, ਤੁਸੀਂ ਪ੍ਰੋਗਰਾਮ ਬਣਾਓ, 5-500, 700 ਦੇ ਇਕੱਠ ਕਰੋ ਤੇ ਉਸ ਇਕੱਠ ਦੇ ਵਿੱਚ ਜਿੱਥੇ ਆਪਾਂ ਆਪਣੇ ਵਰਕਰਾਂ ਨੂੰ ਲਾਮਬੱਧ ਕਰਾਂਗੇ, ਜਿੱਥੇ ਅਸੀਂ ਸਾਰੇ ਜਿਹੜੇ ਹੈ ਆਪਣੇ ਜਿਹੜੇ ਨੇ ਕੈਡਰ ਜਿਹੜਾ ਆਪਣਾ ਉਹਨੂੰ ਮਜ਼ਬੂਤ ਕਰਾਂਗੇ, ਉੱਥੇ ਇਹਨਾਂ ਨੂੰ ਵੀ ਨੰਗਿਆਂ ਕਰਾਂਗੇ ਜਿਹੜੇ ਮੌਕਾ ਪਾ ਕੇ ਬੈਠੇ ਨੇ ਵੀ ਅਸੀਂ ਪੰਥ ਹੈ ਤੇ ਸਾਡਾ ਨੁਕਸਾਨ ਕਰਨਾ, ਅਸੀਂ ਪੰਥ ਹੈ। ਇਹ ਪੰਥ ਨਹੀਂ ਹੈ। ਜੇ ਪੰਥ ਹੁੰਦਾ ਤੇ sri akal takhat sahib ਨੂੰ ਚੁਣੌਤੀ ਨਾ ਦਿੰਦਾ। ਇਹਨਾਂ ਨੇ sri akal takhat sahib ਨੂੰ ਚੁਣੌਤੀ ਦਿੱਤੀ ਹੈ ਸਾਧ ਸੰਗਤ ਜੀ। ਤੇ ਜਿਹੜੇ sri akal takhat sahib ਨੂੰ ਚੁਣੌਤੀ ਦਿੰਦੇ ਨੇ, ਇਤਿਹਾਸ ਉਹਨਾਂ ਨੂੰ ਕਦੇ ਮਾਫ ਨਹੀਂ ਕਰਦਾ। ਇਹ ਕੁਰਸੀਆਂ ਦੇ ਉੱਤੇ ਬੈਠਣ ਦੇ ਸੁਪਨੇ ਦੇਖਦੇ ਨੇ। ਮੈਨੂੰ ਤਾਂ ਇਹ ਲੱਗਦਾ ਕਿ ਇਹ ਬੌਰੇ ਹੋ ਹੋ ਕੇ ਕੰਧਾਂ 'ਚ ਟੱਕਰਾਂ ਮਾਰਨਗੇ, ਬੌਰੇ ਹੋ ਹੋ ਕੇ ਕੰਧਾਂ 'ਚ ਟੱਕਰਾਂ ਮਾਰਨਗੇ। ਇਹ ਗੁਰੂ ਹਰਗੋਬਿੰਦ ਸਾਹਿਬ ਦਾ ਤਖਤ ਹੈ। ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਨਾਲ ਟੱਕਰ ਮਾਰਨ ਵਾਲੇ ਬੌਰੇ ਹੋ ਹੋ ਕੇ ਕੰਧਾਂ 'ਚ ਟੱਕਰਾਂ ਮਾਰਦੇ ਨੇ। ਤੇ ਮੁੱਲ ਦੇ ਕਮੈਂਟ ਕਰਨ ਵਾਲੇ ਤੇ ਤੁਹਾਡਾ ਜਿਹੜਾ ਬਣਾਇਆ ਹੋਇਆ ਪੈਸੇ ਦੇ ਬਲ ਦੇ ਉੱਤੇ IT wing ਹੈ ਨਾ, ਇਹ ਤੁਹਾਨੂੰ ਸਥਾਪਿਤ ਨਹੀਂ ਕਰ ਸਕੂਗਾ। ਮੈਂ ਕੋਟਕਪੂਰੇ ਵੀ ਇੱਕ ਵਾਰ ਬੋਲਦਿਆਂ ਕਿਹਾ ਸੀਗਾ ਕਿ ਮੈਨੂੰ ਪਤਾ ਲੱਗਿਆ ਕਿ 50 ਲੱਖ ਰੁਪਈਆ ਮਹੀਨਾ ਕਿ ਕਰੋੜ ਰੁਪਈਆ ਮਹੀਨੇ ਦਾ ਇੱਕ ਕੰਪਨੀ ਨੂੰ ਦੇ ਕੇ ਨਾ ਤੇ ਉਹਨੂੰ ਡਿਊਟੀ ਦਿੱਤੀ ਹੈ ਕਿ ਸਾਡੇ ਪ੍ਰਧਾਨ ਨੂੰ ਜਿਹੜਾ ਹੈ ਉਹ ਪੇਸ਼ ਕਰਨਾ ਬਹੁਤ ਵਧੀਆ। ਜਦੋਂ ਮੈਂ ਸੁਣਿਆ ਨਾ, ਤੇ ਜਿਹਨੇ ਮੈਨੂੰ ਦੱਸਿਆ, ਮੈਂ ਉਹਨੂੰ ਇਹੋ ਹੀ ਕਿਹਾ ਬਈ ਜੇ ਕੰਪਨੀਆਂ ਜਿਹੜੀਆਂ ਨੇ ਪੈਸੇ ਲੈ ਕੇ ਕਿਸੇ ਬੰਦੇ ਦੀ ਇਮੇਜ ਨੂੰ ਵਧੀਆ ਬਣਾ ਕੇ ਪੇਸ਼ ਕਰ ਸਕਦੀਆਂ ਨੇ, ਤੇ ਫਿਰ ਤਾਂ ਮੁਗਲਾਂ ਦੇ ਵਾਰਸ ਔਰੰਗਜ਼ੇਬ ਲਈ ਵੀ ਪੈਸਾ ਦੇ ਸਕਦੇ ਨੇ ਵੀ ਸਾਡੇ ਔਰੰਗਜ਼ੇਬ ਨੂੰ ਦੁੱਧ ਧੋਤਾ ਕਰ ਦਿਓ। ਕੀ ਕੰਪਨੀਆਂ ਕਰ ਦੇਣਗੀਆਂ ਔਰੰਗਜ਼ੇਬ ਨੂੰ ਦੁੱਧ ਧੋਤਾ? ਕੀ ਕੰਪਨੀਆਂ ਵਜ਼ੀਰ ਖਾਨ ਨੂੰ ਦੁੱਧ ਧੋਤਾ ਕਰ ਦੇਣਗੀਆਂ? ਜਿਵੇਂ ਕੰਪਨੀਆਂ ਔਰੰਗਜ਼ੇਬ ਨੂੰ ਦੁੱਧ ਧੋਤਾ ਨਹੀਂ ਕਰ ਸਕਦੀਆਂ, ਜਿਵੇਂ ਕੰਪਨੀਆਂ ਵਜ਼ੀਰ ਖਾਨ ਨੂੰ ਦੁੱਧ ਧੋਤਾ ਨਹੀਂ ਕਰ ਸਕਦੀਆਂ, ਜਿਵੇਂ ਕੰਪਨੀਆਂ ਸਿੱਖਾਂ ਦੀ ਨਜ਼ਰ 'ਚ ਇੰਦਰਾ ਗਾਂਧੀ ਨੂੰ ਦੁੱਧ ਧੋਤਾ ਨਹੀਂ ਕਰ ਸਕਦੀਆਂ, ਉਵੇਂ ਕੰਪਨੀਆਂ ਭਗੌੜੇ ਪ੍ਰਧਾਨ ਤੈਨੂੰ ਵੀ ਦੁੱਧ ਧੋਤਾ ਨਹੀਂ ਕਰ ਸਕਣਗੀਆਂ। ਇਹ ਗੱਲ ਚੇਤੇ ਰੱਖਣੀ। ਮੈਂ ਨਹੀਂ ਕਹਿੰਦਾ ਸਾਡੇ 'ਚ ਤਾਕਤ ਹੈ, ਅਸੀਂ ਰੋਕਾਂਗੇ। ਜੇ ਕੰਪਨੀਆਂ ਤੇਰੀ ਇਮੇਜ ਸੁਧਾਰਨਗੀਆਂ, ਅਸੀਂ ਰੋਕਾਂਗੇ। ਅਸੀਂ ਕੌਣ ਆ ਰੋਕਣ ਵਾਲੇ? ਤੈਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਰੋਕਣਗੇ, ਤੈਨੂੰ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਰੋਕਣਗੇ।
ਬੋਲੇ ਸੋਨਿਹਾਲ।
ਸੋ ਮੈਂ ਆਪਣੀ ਪਾਰਟੀ ਦੇ ਜਿੰਨੇ ਵੀ ਲੀਡਰ ਸਾਹਿਬਾਨ ਆਏ ਨੇ, ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਹੁਤ ਧੰਨਵਾਦ ਕਰਦਾ। ਨਾਂ ਬਾਰ-ਬਾਰ ਲੈਣੇ ਮੈਂ ਮੁਨਾਸਬ ਨਹੀਂ ਸਮਝਦਾ। ਜਿੰਨੇ ਅਹੁਦੇਦਾਰ ਨੇ ਸਾਡੇ ਬੈਠੇ, ਕੁਝ ਐਸੇ ਅਹੁਦੇਦਾਰ ਨੇ ਜਿਨ੍ਹਾਂ ਦੇ ਅਹੁਦਿਆਂ ਦੇ ਵਿੱਚ ਅਸੀਂ ਫੇਰ ਬਦਲ ਕਰਨਾ। ਮੈਂ ਨਾਮ ਹੀ ਲੈ ਦਿਆਂ, ਸਰਦਾਰ ਪਰਮਿੰਦਰ ਸਿੰਘ ਜੀ ਬੈਠੇ ਨੇ, ਜਿਹੜੇ ਬੋਲ ਕੇ ਗਏ ਨੇ, ਸਰਵਣ ਸਿੰਘ ਫਿਲੌਰ ਤੇ ਸੰਤਾ ਸਿੰਘ ਜੀ ਉਮੈਦਪੁਰੀ, ਇਹਨਾਂ ਦੇ ਅਹੁਦਿਆਂ ਦੇ ਵਿੱਚ ਅਸੀਂ ਫੇਰ ਬਦਲ ਵੀ ਕਰਨਾ ਹੈਗਾ, ਕਿਉਂਕਿ ਪਤਾ ਨਹੀਂ ਸੀਗਾ ਸਾਨੂੰ, ਮੈਨੂੰ ਇਸ ਗੱਲ ਦਾ ਗਿਆਨ ਨਹੀਂ ਸੀਗਾ ਕਿ ਜਿਹੜੇ ਅਹੁਦੇ ਤੇ ਬੈਠੇ ਨੇ ਇਹਨਾਂ ਦੇ ਕੱਦ ਦੇ ਨਹੀਂ ਹੈ, ਇਹਨਾਂ ਦੇ ਕੱਦ ਜਿਹੜੇ ਨੇ ਅਹੁਦਿਆਂ ਤੋਂ ਥੋੜ੍ਹੇ ਜਿਹੇ ਵੱਡੇ ਹੈ ਤੇ ਅਹੁਦੇ ਮੁਤਾਬਕ ਹੀ ਕੱਦ ਦਿੱਤਾ ਜਾਣਾ ਚਾਹੀਦਾ ਔਰ ਦੇਣਾ। ਤੇ ਹੋਰ ਵੀ ਜਿਹੜੇ ਰਹਿੰਦੇ ਨੇ, ਜਿਵੇਂ ਜਿਵੇਂ ਸਾਡੀ ਲੀਡਰਸ਼ਿਪ ਨਾਂ ਲਿਖਾਊਗੀ ਵੀ ਭਾਈ ਆਹ ਸਾਡੇ ਹਲਕੇ 'ਚ ਯੋਗ ਹੈ, ਜਿਵੇਂ ਭਾਈ ਮਨਜੀਤ ਸਿੰਘ ਜੀ ਨੇ ਲਿਖਾਏ ਨੇ, ਤੇ ਅਸੀਂ ਉਹਨਾਂ ਨੂੰ ਜ਼ਰੂਰ ਜਿਹੜਾ ਹੈ ਅਹੁਦਿਆਂ ਦੇ ਨਾਲ ਨਵਾਜ਼ਾਂਗੇ ਔਰ ਸੇਵਾ ਉਹਨਾਂ ਤੋਂ ਲਵਾਂਗੇ। ਇਹ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਹੈ। ਮੈਨੂੰ ਤਾਂ ਹੁਣ ਪਤਾ ਨਹੀਂ ਹੈ, ਜ਼ਿਲ੍ਹੇ ਪ੍ਰਧਾਨ ਦੀਆਂ ਲਿਸਟਾਂ ਤੁਸੀਂ ਹੁਣ ਦੇ ਦਿਓ, ਆਪਾਂ ਘੰਟੇ ਬਾਅਦ ਹੀ ਲਿਸਟ ਜਾਰੀ ਕਰ ਦਿੰਦੇ ਹਾਂ ਕਿਹੜੇ ਕਿਹੜੇ ਹਲਕੇ ਦੇ ਕਿਹੜੇ ਕਿਹੜੇ ਜ਼ਿਲ੍ਹੇ ਪ੍ਰਧਾਨ ਜਿਹੜੇ ਨੇ ਉਹ ਨਿਯੁਕਤ ਕਰਨੇ ਆਪਾਂ, ਕਿਉਂਕਿ ਹੁਣ ਪਠਾਨਕੋਟ ਕਿਹੜਾ ਜ਼ਿਲ੍ਹਾ ਪ੍ਰਧਾਨ ਹੈ ਜਾਂ ਅੰਮ੍ਰਿਤਸਰ ਸਾਹਿਬ ਕਿਹੜਾ ਜ਼ਿਲ੍ਹਾ ਪ੍ਰਧਾਨ ਹੈ ਜਾਂ ਗੁਰਦਾਸਪੁਰ ਕਿਹੜਾ, ਮੈਨੂੰ ਨਹੀਂ ਪਤਾ। ਇਹ ਇਲਾਕਿਆਂ ਦੀ ਜ਼ਿਲ੍ਹਿਆਂ ਦੀ ਲੀਡਰਸ਼ਿਪ ਨੂੰ ਪਤਾ ਹੈ। ਜਿਹੜੇ ਨਾਂ ਉਹ ਸਰਬਸੰਮਤੀ ਨਾਲ ਸਲਾਹ ਕਰਕੇ ਦੇਣਗੇ, ਆਪਾਂ ਅੱਧੇ ਘੰਟੇ ਘੰਟੇ 'ਚ ਅਨਾਉਂਸ ਕਰ ਦਿਆਂਗੇ। ਇਹ ਤਾਂ ਤੁਸੀਂ ਨਾਂ ਦੇਣੇ ਨੇ, ਕਿਉਂਕਿ ਆਪਾਂ ਉਹ ਭਗੌੜੇ ਪ੍ਰਧਾਨ ਵਾਂਗੂ ਪ੍ਰਧਾਨਗੀ ਨਹੀਂ ਚਲਾ ਰਹੇ ਵੀ ਆਪਦੀ ਮਰਜ਼ੀ ਨਹੀਂ ਦੇ ਦੇਣੀ ਹੈ। ਤੁਸੀਂ ਜੋ ਦਿਓਗੇ ਅਸੀਂ ਉਹਨੂੰ ਅਨਾਉਂਸ ਕਰ ਦਿਆਂਗੇ। ਬਸ ਕੰਮ ਕਰੋ ਤੁਸੀਂ ਵੱਧ ਤੋਂ ਵੱਧ। ਤੇ ਉਹਦੇ ਨਾਲੇ ਜਿਵੇਂ ਮੈਂ ਚੰਦੂਮਾਜਰਾ ਸਾਹਿਬ ਨੂੰ ਕਹਿੰਦਾ ਹੁੰਦਾ ਵੀ ਇਹ ਕਿਹੜਾ ਵਿਚਾਰੀ ਤਨਖਾਹ ਦੇਣੀ ਆ, ਆਪਾਂ ਜਿੰਨੇ ਮਰਜ਼ੀ ਦੇ ਦਈਏ, ਪਰ ਮਾਣ ਸਨਮਾਨ ਹਰ ਅਹੁਦੇਦਾਰ ਦਾ ਕਾਇਮ ਰਹਿਣਾ ਚਾਹੀਦਾ ਬਸ। ਬਿਲਕੁਲ ਜੀ। ਤੇ ਬਹੁਤ ਬਹੁਤ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਤੇ ਕਈਆਂ ਨੂੰ ਅਸੀਂ ਟਾਈਮ ਨਹੀਂ ਦੇ ਸਕੇ। ਰਣਜੀਤ ਸਿੰਘ ਜੀ ਛੱਜਲਵੱਡੀ ਵਾਲਾ ਕਹਿ ਰਹੇ ਸੀ ਕਿ ਮੈਨੂੰ ਟਾਈਮ ਮਿਲਣਾ ਚਾਹੀਦਾ ਸੀ। ਮੈਂ ਹੱਥ ਜੋੜ ਕੇ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਪਾਸੋਂ ਮਾਫੀ ਮੰਗਦਾ ਤੇ ਬਹੁਤ ਬਹੁਤ ਜਿਨ੍ਹਾਂ ਨੂੰ ਟਾਈਮ ਨਹੀਂ ਦੇ ਸਕੇ, ਬਹੁਤ ਬਹੁਤ ਧੰਨਵਾਦ ਜੀ। ਬਹੁਤ ਬਹੁਤ ਜਿਹੜੀ ਉਹਨਾਂ ਤੋਂ ਮਾਫੀ ਵੀ ਹੈ ਤੇ ਧੰਨਵਾਦ ਵੀ ਹੈ। ਹੁਣ ਆਪਾਂ ਅਰਦਾਸ ਕਰਨੀ ਹੈ ਤੇ ਅਰਦਾਸ ਤੋਂ ਬਾਅਦ ਹੁਕਮਨਾਮਾ ਤੇ ਦੇਗ, ਫਿਰ ਸਾਂਝੇ ਰੂਪ 'ਚ ਆਪਾਂ ਪ੍ਰਸ਼ਾਦਾ ਛਕਣਾ, ਫਿਰ ਆਪਾਂ ਜਿਹੜਾ ਜਾਣ ਦੀ ਕਿਰਪਾਲਤਾ ਕਰਨੀ ਹੈ। ਇੰਨੇ ਸ਼ਬਦ ਪ੍ਰਵਾਨ ਕਰਨੇ। ਆਨੰਦ ਸਾਹਿਬ ਦਾ ਪਾਠ ਇੱਕ ਵਾਰੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।